कांड किया था दीप दीप सिद्धू ने छब्बीस जनवरी वाले दिन, वो एक रूट तय हुआ था ट्रैक्टर ट्रैक्टर मार्च का, वो कॉर्डन तोड़कर अलग जगह लेकर गए।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Shamsher Rajpura. ਅੱਜ ਅਸੀਂ ਗੱਲਬਾਤ ਕਰਾਂਗੇ ਉਸ ਮਹਾਨ ਹੀਰੇ ਦੀ, ਉਸ ਮਹਾਨ ਰੂਹ ਦੀ, ਜਿਸ ਦੀ ਕਦਰ ਉਸ ਦੇ ਜਾਣ ਤੋਂ ਬਾਅਦ ਲੋਕਾਂ ਨੂੰ ਪਤਾ ਲੱਗੀ। ਜੀ ਮੇਰੀ ਮੁਰਾਦ ਦੀਪ ਸਿੱਧੂ। ਦੀਪ ਸਿੱਧੂ ਉਹ ਸ਼ਖਸ ਸੀ ਜਿਸ ਨੇ ਕਿ ਆਪਣੇ ਲੋਕਾਂ ਦੇ ਲਈ, ਆਪਣੇ ਪੰਜਾਬ ਦੀ ਮਿੱਟੀ ਦੇ ਲਈ, ਆਪਣੇ ਪੰਜਾਬ ਦੇ ਖਿੱਤੇ ਲਈ ਬੰਬੇ ਵਰਗੀ ਇੱਕ ਚਮਕਦੀ ਧਮਕਦੀ ਨਗਰੀ ਦੇ ਵਿੱਚੋਂ ਉੱਠ ਕੇ, ਇੱਕ ਵਧੀਆ ਜ਼ਿੰਦਗੀ ਛੱਡ ਕੇ ਆਪਣੇ ਲੋਕਾਂ ਲਈ ਆ ਕੇ ਸੜਕਾਂ ਦੇ ਉੱਤੇ ਰਾਤਾਂ ਕੱਟੀਆਂ ਤੇ ਮੋਰਚੇ ਲਾਏ। ਅਤੇ ਦੀਪ ਸਿੱਧੂ ਜਿਹੜਾ ਬਹੁਤ ਘੱਟ ਸਮਾਂ ਪੰਜਾਬ ਦੇ ਲੋਕਾਂ ਦੇ ਵਿੱਚ ਵਿਚਰਿਆ ਅਤੇ ਉਹ ਸਦਾ ਲਈ ਪੰਜਾਬ ਦੇ ਲੋਕਾਂ ਦੇ ਦਿਲਾਂ ਵਿੱਚ ਇੱਕ ਐਸੀ ਜਗ੍ਹਾ ਬਣਾ ਗਿਆ ਜਿਹੜੀ ਮੈਂ ਕਹਿੰਦਾ ਕਿ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ ਹੈ ਲੋਕਾਂ ਨੂੰ ਇੰਨੀ ਪ੍ਰਾਪਤੀ ਕਰਨ ਲਈ, ਲੋਕਾਂ ਦੇ ਦਿਲਾਂ ਵਿੱਚ ਜਗ੍ਹਾ ਬਣਾਉਣ ਦੇ ਲਈ, ਪਰ ਉਹ ਇਹ ਜਗ੍ਹਾ ਜਾਂ ਮੁਕਾਮ ਹਾਸਲ ਨਹੀਂ ਕਰ ਪਾਉਂਦੇ। ਹਾਲ ਦੀ ਘੜੀ ਦੇ ਵਿੱਚ ਇੱਕ ਹਿੰਦੀ ਅਦਾਕਾਰਾ Gul panag, ਜਿਹੜੀ ਕਿ ਫਿਲਮਾਂ ਦੇ ਵਿੱਚ ਵੀ ਆਪਣਾ ਕਰੀਅਰ ਅਜਮਾਉਂਦੀ ਰਹਿੰਦੀ ਆ ਤੇ ਪੋਲੀਟੀਸ਼ਨ ਦੇ ਵਿੱਚ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਜਾਂ ਹੋਰ ਵੀ ਕਈ ਪਾਰਟੀਆਂ ਹੋਣ, Gul panag ਬੇਸ਼ੱਕ ਪੰਜਾਬ ਦੀ ਧਰਤੀ ਤੋਂ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੀ ਹੈ, ਉਹ ਇੱਕ ਸਿੱਖ ਪਰਿਵਾਰ ਦੇ ਵਿੱਚ ਜੰਮੀ ਪਲੀ ਹੈ, ਪਰ ਉਸ ਦੇ ਅੰਦਰ ਕਦੇ ਵੀ ਸਿੱਖੀ ਦੀ ਮਹਿਕ ਨਹੀਂ ਆਉਂਦੀ, ਕਿਉਂਕਿ Gul panag ਨੇ The Lallantop ਇੱਕ ਜਿਹੜਾ ਯੂਟਿਊਬ ਚੈਨਲ ਹੈ ਉਸ ਦੇ ਉੱਤੇ ਇੱਕ ਇੰਟਰਵਿਊ ਦੇ ਵਿੱਚ ਦੀਪ ਸਿੱਧੂ ਬਾਰੇ ਇਹੋ ਜਿਹੀ ਗੱਲ ਕੀਤੀ ਹੈ ਕਿ ਜਿਸ ਤੋਂ ਬਾਅਦ ਦੀਪ ਸਿੱਧੂ ਨੂੰ ਪਿਆਰ ਕਰਨ ਵਾਲੇ ਜਿਹੜੇ ਸਰੋਤੇ ਹੈ ਜਾਂ ਲੋਕ ਹੈ, ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਦਰਦ ਮਹਿਸੂਸ ਹੋਇਆ ਕਿ ਇੱਕ ਉਹ ਇਨਸਾਨ ਜੋ ਇਸ ਦੁਨੀਆ ਦੇ ਵਿੱਚ ਵੀ ਨਹੀਂ ਰਿਹਾ ਤੇ ਉਸਦੇ ਜਾਣ ਤੋਂ ਬਾਅਦ ਉਸ ਦੀ ਮਿੱਟੀ ਫਲੋਰੀ ਜਾ ਰਹੀ ਹੈ। Gul panag ਕਹਿੰਦੀ ਹੈ ਕਿ ਜਿਸ ਸਮੇਂ ਕਿਸਾਨੀ ਅੰਦੋਲਨ ਦੋ ਹਜ਼ਾਰ ਇੱਕੀ ਛੱਬੀ ਜਨਵਰੀ ਨੂੰ ਜਿਸ ਸਮੇਂ ਪੰਜਾਬ ਦੇ ਜਿਹੜੇ ਕਿਸਾਨ ਸੀ ਉਹ ਦਿੱਲੀ ਦੀ ਬਰੂਹਾਂ ਤੇ ਬੈਠੇ ਹੋਏ ਸੀ ਤੇ ਆਪਣਾ ਪ੍ਰੋਟੈਸਟ ਕਰਨ ਦੇ ਲਈ ਉਹਨਾਂ ਨੇ ਛੱਬੀ ਮਾਰਚ ਨੂੰ ਸਰਕਾਰ ਦਾ ਵਿਰੋਧ ਕਰਨਾ ਸੀ ਕਾਲੇ ਕਾਨੂੰਨਾਂ ਦੇ ਖਿਲਾਫ, ਜਿਸ ਤੋਂ ਬਾਅਦ ਸਿੱਖ ਰੋਹ ਵਾਲੇ ਲੋਕ ਜਾਂ ਕਿਸਾਨ ਤੇ ਦੀਪ ਸਿੱਧੂ ਵਰਗੇ ਅਨੇਕਾਂ ਹੀ ਨੌਜਵਾਨ ਜੋ ਪੰਜਾਬ ਦੀ ਧਰਤੀ ਨੂੰ ਪਿਆਰ ਕਰਦੇ ਸੀ, ਉਹ ਦਿੱਲੀ ਦੇ ਵਿੱਚ ਉਸ ਪਰੇਡ 'ਚ ਸ਼ਾਮਲ ਹੋਏ ਤੇ ਲਾਲ ਕਿਲ੍ਹੇ ਤੇ ਵੀ ਪਹੁੰਚੇ ਅਤੇ ਲਾਲ ਕਿਲ੍ਹੇ ਦੇ ਉੱਤੇ ਉਹਨਾਂ ਨੇ ਆਪਣਾ ਖਾਲਸਾਈ ਨਿਸ਼ਾਨ ਝੁਲਾਇਆ, ਜਿਹੜਾ ਕਿ ਹਮੇਸ਼ਾ ਬਾਰਡਰਾਂ ਦੇ ਉੱਪਰ ਵੀ ਫੌਜ ਦੇ ਇੰਡੀਅਨ ਆਰਮੀ ਕੋਲ ਵੀ ਹੁੰਦਾ ਤੇ ਗੁਰੂ ਘਰਾਂ ਦੇ ਵਿੱਚ ਵੀ ਸੁਸ਼ੋਭਿਤ ਹੁੰਦਾ, ਕੋਈ ਅਲੱਗ ਝੰਡਾ ਨਹੀਂ ਸੀ, ਉਹ ਉਹਨਾਂ ਨੇ ਇੱਕ ਖਾਲੀ ਪੋਲ ਤੇ ਲਾਇਆ ਸੀ। ਚਲੋ ਉਹ ਇੱਕ ਵੱਖਰਾ ਵਿਸ਼ਾ ਹੈ।
ਤਾਂ ਉਸ ਤੋਂ ਬਾਅਦ Gul panag Lallantop ਦੇ ਵਿੱਚ ਗੱਲ ਕਰਦੀ ਹੈ ਕਿ ਇਸ ਦੀਪ ਸਿੱਧੂ ਦਾ ਜਿਹੜਾ ਭੋਗ ਪਿਆ, ਜਿਹੜਾ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ ਤੇ ਪਿਆ, ਜਿਸ ਦੇ ਵਿੱਚ ਜਦੋਂ ਸ਼ਹੀਦੀ ਜੋੜ ਮੇਲੇ ਜਿੰਨਾ ਇਕੱਠ ਇਸ ਦੇ ਭੋਗ ਉੱਤੇ ਕਿਵੇਂ ਹੋ ਗਿਆ। Gul panag ਜੋ ਆਪ ਇੱਕ ਸਿੱਖ ਪਰਿਵਾਰ ਦੇ ਵਿੱਚੋਂ ਜੰਮੀ ਪਲੀ ਹੈ ਅਤੇ ਉਹਦੇ ਫੌਜੀ ਪਿਤਾ ਜੋ ਫਤਿਹਗੜ੍ਹ ਸਾਹਿਬ ਨਾਲ ਸੰਬੰਧਿਤ ਰੱਖਦੇ ਨੇ, ਪਰ ਉਸ ਦੇ ਅੰਦਰ ਜਿਹੜੀ ਦੇਸ਼ ਭਗਤੀ ਹੈ ਬਹੁਤ ਉਹ ਉਸ ਪਾਸੇ ਝੁਕਾਅ ਜ਼ਿਆਦਾ, ਦੇਸ਼ ਭਗਤੀ ਵਾਲੇ ਪਾਸੇ ਝੁਕਾਅ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਉਸ ਦੇ ਨਾਲ ਆਪਣੇ ਧਾਰਮਿਕ ਫਰਜ਼ ਸਮਝਣੇ, ਆਪਣੇ ਖਿੱਤੇ ਦੀ ਦੁੱਖ ਦਰਦ ਸਮਝਣਾ, ਆਪਣੇ ਖਿੱਤੇ ਦੀ ਜਿਹੜੀ ਚੀਜ਼ ਸਮਝਣੀ, ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ। ਬੇਸ਼ੱਕ ਦੀਪ ਸਿੰਘ ਸਿੱਧੂ ਉਸ ਚਮਕਦੀ ਧਮਕਦੀ ਲਾਈਫ ਦੇ ਵਿੱਚ ਬਹੁਤ ਖੁਸ਼ ਸੀ, ਪੌਸ਼ ਲਾਈਫ ਸੀਗੀ, ਪਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਦੀਪ ਸਿੱਧੂ ਨੇ ਵੀ ਪੰਜਾਬ ਦਾ ਦੁੱਖ ਜਾਣਿਆ, ਪੰਜਾਬ ਦੇ ਲਈ ਪੜ੍ਹਿਆ ਕਿ ਸਾਡੇ ਨਾਲ ਕੀ ਵਾਪਰਿਆ ਤੇ ਕੀ ਹੋ ਰਿਹਾ। ਪੰਜਾਬ 'ਚ ਆ ਕੇ ਸ਼ੰਭੂ ਮੋਰਚਾ ਲਾਇਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਥੋੜ੍ਹੇ ਸਮੇਂ ਦੇ ਵਿੱਚ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਗਏ। ਜਿਸ ਸਮੇਂ ਇਸ ਦੁਨੀਆ ਤੋਂ ਕੂਚ ਕੀਤਾ, ਕੋਈ ਦੁਨੀਆ ਦੀ ਅੱਖ ਐਸੀ ਨਹੀਂ ਸੀ ਜਿਹੜੀ ਨਮ ਨਾ ਹੋਈ ਹੋਵੇ। ਉਸ ਦੀ ਚਿਖਾ ਦੇ ਉੱਪਰ ਵੀ ਲੋਕਾਂ ਨੇ ਕਸਮਾਂ ਖਾਧੀਆਂ, ਸਹੁੰਆਂ ਖਾਧੀਆਂ ਕਿ ਸਾਨੂੰ ਸਿੱਖੀ ਜੀਵਨ ਬਖਸ਼ੋ, ਸਾਨੂੰ ਦੀਪ ਸਿੱਧੂ ਵਰਗੀ ਸੋਚ ਬਖਸ਼ੋ। ਪਰ Gul panag ਜੀ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹ ਜਿਹੜੀ ਸੋਚ ਹੈ, ਇਹ ਬਿਨਾਂ ਗੁਰੂ ਦੀ ਕਿਰਪਾ ਤੋਂ, ਬਿਨਾਂ ਗੁਰੂ ਦੇ ਆਸ਼ਿਆਨੇ ਤੋਂ, ਬਿਨਾਂ ਗੁਰੂ ਦੀ ਦਇਆ ਤੋਂ ਇਹ ਸੋਚ ਕਦੇ ਵੀ ਕਿਸੇ ਵਿੱਚ ਨਹੀਂ ਆਉਂਦੀ। ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਉਸ ਧਰਤੀ ਸ਼ਹੀਦਾਂ ਦੀ ਤੋਂ ਜੰਮ ਪਲ ਹੋ, ਤੁਹਾਡੇ ਤੇ ਵੀ ਗੁਰੂ ਰਹਿਮ ਕਰੇ, ਗੁਰੂ ਕਿਰਪਾ ਕਰੇ, ਤੁਸੀਂ ਵੀ ਆਪਣੇ ਪੰਥ ਦੀ, ਆਪਣੇ ਖਿੱਤੇ ਦੀ ਜਿਹੜੀ ਦਰਦ ਆ ਉਹ ਪਛਾਣੋ। ਦੀਪ ਸਿੱਧੂ ਨੇ ਆਖਰਕਾਰ ਕੋਈ ਵੀ ਇਸ ਤਰ੍ਹਾਂ ਦਾ ਮਾੜਾ ਕਦਮ ਜਾਂ ਮਾੜਾ ਕੰਮ ਨਹੀਂ ਕੀਤਾ ਕਿ ਉਸ ਨੂੰ ਦੁਨੀਆ ਭੁੱਲੇ ਜਾਂ ਉਸ ਨੂੰ ਨਫ਼ਰਤ ਕਰੇ। ਸੋ ਐਸੇ ਗੱਲਾਂ ਕਰਕੇ ਸਾਨੂੰ ਆਪਣੇ ਨੌਜਵਾਨਾਂ ਜਾਂ ਆਪਣੇ ਪੰਜਾਬ ਦੇ ਖਿੱਤੇ ਨਾਲ ਤੁਰਨ ਵਾਲੇ ਲੋਕਾਂ ਦੀ ਬਦਨਾਮੀ ਜਿਹੜੀ ਆ ਨਹੀਂ ਕਰਨੀ ਚਾਹੀਦੀ। ਸੋ ਇਸ ਕਰਕੇ ਤੁਹਾਡੇ ਨਾਲ ਇਹ ਰਿਪੋਰਟ ਜਿਹੜੀ ਇਹ ਖਬਰ ਹੈ ਸਾਂਝੀ ਕਰਨੀ ਜ਼ਰੂਰੀ ਸਮਝੀ ਕਿ ਕੁਝ ਦਿਨ ਤੋਂ ਇਹ ਵਿਸ਼ਾ ਜਿਹੜਾ ਫੇਸਬੁੱਕ ਤੇ ਲਗਾਤਾਰ ਦੀਪ ਸਿੱਧੂ ਦਾ, Gul panag ਦਾ ਜਿਹੜਾ Gul panag ਨੇ ਜਿਹੜਾ Lallantop ਦੇ ਉੱਤੇ ਇੱਕ ਇੰਟਰਵਿਊ ਕੀਤਾ, ਜਿਸ ਤੋਂ ਬਾਅਦ ਪੰਜਾਬੀ ਦੇ ਜਿਹੜੇ ਫਿਲਮ ਡਾਇਰੈਕਟਰ ਪ੍ਰੋਡਿਊਸਰ ਨੇ ਬਾਈ ਅਮਰਦੀਪ ਗਿੱਲ, ਜੋ ਬਹੁਤ ਵਧੀਆ ਲੇਖਕ ਵੀ ਨੇ, ਉਹਨਾਂ ਨੇ ਵੀ ਇਹ ਇਤਰਾਜ਼ ਜਤਾਇਆ ਸੀ ਕਿ Gul panag ਨੇ ਜਿਹੜੀ ਦੀਪ ਸਿੱਧੂ ਬਾਰੇ ਇਹ ਗੱਲ ਕੀਤੀ ਹੈ, ਜਿਸ ਤੋਂ ਬਾਅਦ ਉਹ ਆਪ ਵੀ ਬਹੁਤ ਜ਼ਿਆਦਾ ਦੁਖੀ ਹੋਏ ਤੇ ਉਹਨਾਂ ਨੇ ਇਹ ਲਿਖ ਕੇ ਵੀ ਆਪਣਾ ਦੁੱਖ ਸਾਂਝਾ ਕੀਤਾ ਤੇ ਉਹਨਾਂ ਦੀ ਲਿਖਤ ਦੇ ਵਿੱਚੋਂ ਵੀ ਉਹ ਦਰਦ ਝਲਕਿਆ ਕਿ ਉਸ ਨੂੰ ਉਹਨਾਂ ਨੂੰ ਇਹ ਗੱਲ ਕਿੰਨੀ ਜ਼ਿਆਦਾ ਜਿਹੜੀ ਸੀ ਉਹ ਦਿਲ ਨੂੰ ਚੁਭਣ ਕੀਤੀ ਤੇ ਉਹਨਾਂ ਨੂੰ ਤਕਲੀਫ ਹੋਈ ਤੇ ਦੀਪ ਨੂੰ ਚਾਹਣ ਵਾਲੇ ਲੱਖਾਂ ਹੀ ਕਰੋੜਾਂ ਲੋਕਾਂ ਨੂੰ ਵੀ ਇਹ ਸੁਣ ਕੇ ਬਹੁਤ ਤਕਲੀਫ ਹੋਈ। ਜੇਕਰ ਰਿਪੋਰਟ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਦਿਓ। ਅਸੀਂ ਹੋਰ ਕਿਸੇ ਪੰਜਾਬ ਪੰਥਕ ਸਿਆਸਤ ਖਬਰ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।